ਏਰੀਏ ਦੇ ਵਸਨੀਕ ਆ, ਆਪਾਂ ਇਸ ਸ਼ਹਿਰ ਦੇ ਵਸਨੀਕ ਆ। ਇਸ ਲਈ ਮੈਂ ਤੁਹਾਨੂੰ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਹੁਕਮ ਤੇ ਇਹ ਸਰਕਾਰ ਦੀਆਂ ਔਰ ਇਸ ਕਾਰਪੋਰੇਸ਼ਨ ਦੀਆਂ ਨਾਕਾਮੀਆਂ ਤੁਹਾਡੇ ਅੱਗੇ ਲਗਾਉਂਦੇ ਆਏ ਆ। ਸਾਡੀਆਂ ਸਾਡੇ ਪਲੇ ਕਾਰਡ ਫੜੇ ਆ, ਤੁਸੀਂ ਉਹ ਪਲੇ ਕਾਰਡ ਨੂੰ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਜਿਹੜੀ ਸਾਡੀ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ, ਇਹ ਬਿਲਕੁਲ ਚਰਮਰਾਈ ਹੋਈ ਹੈ। ਕਿਸੇ ਵੀ ਜਗ੍ਹਾ ਤੇ ਪੰਜਾਬ ਦੇ ਕੋਨੇ ਚਲੇ ਜਾਓ, ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ। ਸ਼ਾਮ ਨੂੰ ਤੁਸੀਂ ਆਪਣੇ ਪਰਿਵਾਰ ਨਾਲ ਨਿਕਲਦੇ ਹੋ ਨਾ ਗਿਆਰਾਂ ਵਜੇ, ਤੇ ਲੋਕੀ ਆਪਣੀ ਕਾਰਾਂ ਦੇ ਦਰਵਾਜ਼ੇ ਬੰਦ ਕਰਕੇ ਜਾਂਦੇ ਆ। ਲਾਹਨਤ ਹੈ ਸਰਕਾਰ ਤੇ, ਸਕੂਟਰਾਂ ਤੇ ਟੂ ਵੀਲਰਾਂ ਤੇ ਲੋਕਾਂ ਨੇ ਕੀ ਨਿਕਲਣਾ, ਕਿਉਂਕਿ ਪੰਜਾਬ ਦਾ ਕੋਈ ਐਸਾ ਕੋਨਾ ਨਹੀਂ ਬਚਿਆ ਜਿੱਥੇ ਸ਼ਾਮ ਨੂੰ ਇਨਸੀਡੈਂਟ ਨਾ ਕੋਈ ਨਾ ਕੋਈ ਹੋਇਆ ਹੋਵੇ। ਤੁਹਾਡੇ ਇੱਥੇ ਹੀ ਇਸ ਏਰੀਏ 'ਚ ਹੀ ਇਹ ਪਿੱਛੇ ਇੱਕ ਸਿੱਖ ਫੈਮਿਲੀ ਸੀਗੀ, ਉਹਨਾਂ ਦੇ ਨਾਲ ਉਹਦੀ ਵਾਈਫ ਨੂੰ ਹਾਈਜੈਕ ਕਰ ਕਿਡਨੈਪ ਕਰਕੇ ਲੈ ਗਏ ਸੀ। ਉਹ ਸਰਦਾਰ ਜੀ ਦਲੇਰ ਸੀ, ਉਹਨਾਂ ਨੂੰ ਫੜ ਲਿਆ ਤੇ ਢਾਲੇ ਦੇ ਦੌੜ ਗਏ ਬੰਦੇ। ਲਾਹਨਤ ਹੈ ਸਰਕਾਰ ਤੇ। ਕੋਈ ਸੁਰੱਖਿਆ, ਹਰ ਆਦਮੀ, ਹਰ ਨਾਗਰਿਕ, ਹਰ ਬੱਚਾ, ਜਦੋਂ ਲੋਕ ਘਰੋਂ ਆਉਂਦੇ ਆਪਣੀ ਫੈਕਟਰੀਆਂ ਦੇ ਵਿੱਚ, ਕਚਹਿਰੀਆਂ ਦੇ ਛਾਪੇ ਮਾਰੇ, ਰਜਿਸਟਰੀਆਂ ਦੇ ਰੇਟ ਵੱਧ ਗਏ ਕਰਪਸ਼ਨ ਦੇ। ਇਹ ਸਰਕਾਰ ਕਹਿੰਦੀ ਹੈ ਬਦਲਾਅ ਦੀ ਸਰਕਾਰ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਇਹ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਕਿਹੜਾ ਬਦਲਾਅ ਲਿਆਏ ਤੁਸੀਂ? ਕਿ ਆਹ ਬਦਲਾਅ ਮੰਗਦੀ ਸੀ ਜਨਤਾ? ਰੋਲ ਕੇ ਰੱਖਦਾ।
ਤੁਸੀਂ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਗੱਲ ਇਹ ਹੈ, ਇਹ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ, ਇਹ ਬੀਜੇਪੀ ਪੰਜਾਬ ਦਾ ਡਿਸੀਜਨ ਹੈ। ਇਹ ਸਾਰੇ ਪੰਜਾਬ ਦੇ ਵਿੱਚ ਇਹ ਧਰਨਾ ਦੇ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ। ਮੈਂ ਇਸ ਏਰੀਏ ਦਾ ਬੀਜੇਪੀ ਭਾਰਤ ਨਗਰ ਮੰਡਲ ਦਾ ਪ੍ਰਧਾਨ ਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਅੱਜ ਜਿਹੜੀ ਲੁਧਿਆਣਾ ਮਾਨਚੈਸਟਰ ਆਫ ਇੰਡੀਆ ਕਹਿੰਦੇ ਸੀ ਇਹਨੂੰ, ਲੁਧਿਆਣਾ ਪੰਜਾਬ ਦੀ ਇੰਡਸਟਰੀ ਵਾਸਤੇ ਮਸ਼ਹੂਰ ਸੀ, ਇੰਡੀਆ ਵਰਲਡ ਦੇ ਵਿੱਚ auto industry, hosiery industry, cycle industry, ਹੋਰ ਬਹੁਤ ਤਰੀਕੇ ਦੇ ਇੰਡਸਟਰੀ ਨਾਲ, ਈਵਨ ਐਗਰੀਕਲਚਰ 'ਚ ਵੀ ਲੁਧਿਆਣਾ ਟੌਪ ਤੇ ਸੀਗਾ। ਲੇਕਿਨ ਅੱਜ ਦੀ ਜੋ- ਜੋ ਪੋਜੀਸ਼ਨ ਹੈ, ਅੱਜ ਲਾਹਨਤ ਹੈ ਸਰਕਾਰ ਤੇ। ਹੁਣੇ ਹੀ ਸੈਂਟਰਲ ਗਵਰਨਮੈਂਟ ਦਾ ਇੱਕ ਸਰਵੇ ਆਇਆ, ਪੰਜਾਬ ਦਾ ਮੋਸਟ, ਇੰਡੀਆ ਦਾ ਦਸਵਾਂ ਮੋਸਟ ਪੋਲਿਊਟਡ ਸਿਟੀ ਹੈ, ਗੰਦਾ ਸ਼ਹਿਰ ਹੈ ਲੁਧਿਆਣਾ। ਲਾਹਨਤ ਹੈ ਸਰਕਾਰ ਨੇ, ਇਹੀ ਬਦਲਾਅ ਦਿੱਤਾ ਹੈ ਲੁਧਿਆਣਾ ਇਹਨਾਂ ਨੇ। ਸਾਰੀਆਂ ਕਾਰਪੋਰੇਸ਼ਨ ਦਾ ਹਾਲ ਇਹ ਹੈ, ਜਿਸ ਸੜਕ ਤੇ ਚਲੇ ਜਾਓ ਟਿੱਬੇ ਟੋਏ ਪਏ ਹੋਏ ਆ, ਜਿੱਥੇ ਜਾਓ ਗੰਦ ਦੇ ਢੇਰ ਲੱਗੇ ਹੋਏ ਆ। ਫਿਰ ਇਹ ਸਰਕਾਰ ਕਲੇਮ ਕਰਦੀ ਸੀਗੀ ਨਸ਼ਿਆਂ ਨੂੰ ਨਸ਼ੇ ਇੰਨੇ ਸੜਕਾਂ ਦੇ ਉੱਤੇ ਰਾਸ਼ਨ ਦੀਆਂ ਦੁਕਾਨਾਂ ਨਹੀਂ ਹੈਗੀਆਂ ਜਿੰਨੀਆਂ ਸ਼ਰਾਬ ਦੀਆਂ ਦੁਕਾਨਾਂ ਖੋਲ੍ਹਤੀਆਂ। ਇਹਨਾਂ ਨੇ ਕਿਸੇ ਨਾਰਮ ਨੂੰ ਫੋਲੋ ਨਹੀਂ ਕੀਤਾ। ਕਿਸੇ ਕਾਲਜ, ਸਕੂਲ, ਧਰਮਸ਼ਾਲਾ ਜਾਂ ਰਿਲੀਜੀਅਸ ਮੰਦਰ, ਗੁਰਦੁਆਰੇ ਦੇ ਕੋਲ ਕੋਈ ਠੇਕਾ ਨਹੀਂ ਖੁੱਲ ਸਕਦਾ ਦੋ ਸੌ ਮੀਟਰ ਤੋਂ ਪਹਿਲਾਂ। ਲਾਹਨਤ ਹੈ ਇਸ ਨਿਕੰਮੀ ਔਰ ਗੰਦੀ ਸਰਕਾਰ ਤੇ। ਖਾਲਸਾ ਕਾਲਜ ਕੋਲ ਫੋਰ ਗਰਲਸ, ਜਿੱਥੇ ਸਾਡੀਆਂ ਧੀਆਂ ਪੜ੍ਹਦੀਆਂ, ਦੋ ਸੌ ਮੀਟਰ ਤੇ ਕੀ ਵੀਹ ਮੀਟਰ ਵੀ ਦੂਰ ਨਹੀਂ, ਸਾਹਮਣੇ ਕ੍ਰਾਸ ਦੀ ਰੋਡ ਉੱਥੇ ਠੇਕਾ ਖੋਲਿਆ ਹੋਇਆ। ਮੈਂ ਆਪਣੇ ਹੱਥ ਨਾਲ ਲੜਕੀਆਂ ਨੂੰ ਉੱਥੋਂ ਸ਼ਰਾਬ ਖਰੀਦਦੇ ਦੇਖਿਆ। ਕੀ ਇਹ ਬਦਲਾਅ ਦੇਣਾ ਚਾਹੁੰਦੀ ਸਰਕਾਰ? ਸਾਡੇ ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹੈ? ਜਵਾਹਰ ਨਗਰ ਕੈਂਪ ਜਿਸ ਏਰੀਏ 'ਚ ਅਸੀਂ ਖੜੇ ਹਾਂ ਇਸ ਵੇਲੇ, ਇਸ ਸਰੇਆਮ ਨਸ਼ਾ ਵਿਕ ਰਿਹਾ, ਖੁੱਲ੍ਹੇਆਮ ਪੁਲਿਸ ਦੀ ਪ੍ਰੋਟੈਕਸ਼ਨ 'ਚ ਵਿਕ ਰਿਹਾ, ਪੁਲਿਸ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ ਕਿਤੇ। ਇੱਥੇ ਖੁੱਲ ਕੇ ਦੇਹ ਵਪਾਰ ਹੋ ਰਿਹਾ। ਸ਼ਾਮ ਨੂੰ ਜਵਾਹਰ ਨਗਰ ਕੈਂਪ ਦੀ ਇੱਧਰਲੀ ਸਾਈਡ ਔਰ ਪਰਲੀ ਜਿਹੜੀ ਹੈ ਬੱਸ ਸਟੈਂਡ ਵਾਲੀ ਸਾਈਡ, ਉੱਥੇ ਖੁੱਲ ਕੇ ਦੇਹ ਵਪਾਰ ਹੋ ਰਿਹਾ। ਪੁਲਿਸ ਦੀ ਮਰਜ਼ੀ ਦੇ ਬਿਨਾਂ ਹੁੰਦਾ ਕਦੀ ਨਹੀਂ, ਇੱਕ ਪੱਤਾ ਨਹੀਂ ਹਿਲ ਸਕਦਾ। ਔਰ ਪੁਲਿਸ ਦੇ ਉੱਤੇ ਕੌਣ ਹੈ? ਇਸ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਐਮਐਲਏ, ਜਿਨ੍ਹਾਂ ਦੀ ਪ੍ਰੋਟੈਕਸ਼ਨ ਦੇ ਵਿੱਚ, ਜਿਨ੍ਹਾਂ ਦੇ ਸੰਰਕਸ਼ਣ ਦੇ ਵਿੱਚ ਇਹ ਸਾਰੇ ਗਲਤ ਕੰਮ ਹੋ ਰਹੇ ਆ। ਰੇਹੜੀਆਂ ਵਾਲਿਆਂ ਤੋਂ ਹਫਤਾ ਵਸੂਲੀ ਕੀਤੀ ਜਾ ਰਹੀ ਹੈ। ਉਹ ਗਰੀਬ ਲੋਕ ਹੈ, ਬੋਲ ਨਹੀਂ ਸਕਦੇ ਕਿਉਂਕਿ ਉਹਨੂੰ ਆਪਣੀ ਸ਼ਾਮ ਦੀ ਰੋਟੀ ਦੀ ਫਿਕਰ ਹੈ। ਉਹ ਚੁੱਪ ਕਰਕੇ ਪੈਸੇ ਹਫਤਾ ਦੇਈ ਜਾਂਦਾ, ਕਿਤੇ ਮੇਰੀਆਂ ਕਾਰਪੋਰੇਸ਼ਨ ਤੋਂ ਰੇਹੜੀਆਂ ਨਾ ਚੁਕਾ ਦੇਣ। ਮੈਂ ਸਾਰੀ ਜਨਤਾ ਨੇ ਜਿਹੜਾ ਬਦਲਾਵ ਲਿਆਂਦਾ ਸੀ, ਬਿਜਲੀ ਦੀ ਹਾਲਤ ਸੁਣ ਲਓ। ਬਿਜਲੀ ਦੇ ਕੱਟ ਲੱਗਦੇ ਆ ਬੇ ਟਾਈਮ, ਰਾਤ ਨੂੰ ਕੋਈ ਪਤਾ ਨਹੀਂ, ਦਿਨ ਦੇ ਵਿੱਚ ਕੋਈ ਐਸਾ ਦਿਨ ਨਹੀਂ ਜਿਹਦੇ ਦਸ ਵਾਰ ਤੋਂ ਘੱਟ ਬਿਜਲੀ ਨਾ ਜਾਂਦੀ ਹੋਵੇ। ਜਿੱਥੇ ਤੁਹਾਡਾ ਕੋਈ ਫਾਲਟ ਪੈ ਗਿਆ, ਤੁਹਾਨੂੰ ਚਾਰ ਘੰਟੇ ਬੰਦਾ ਨਹੀਂ ਆਂਦਾ। ਸਰਕਾਰ ਨੇ ਉੱਨੀ ਸੌ ਬਾਰਾਂ ਨੰਬਰ ਦਿੱਤਾ। ਮੈਂ ਉੱਨੀ ਸੌ ਬਾਰਾਂ ਨੰਬਰ ਤੇ ਆਪਣੇ ਕਾਲ ਕੀਤੀ, ਪਹਿਲਾਂ ਤਾਂ ਕਾਲ ਰਜਿਸਟਰ ਨਾ ਹੋਈ, ਫਿਰ ਅਸੀਂ ਇਹਨਾਂ ਦੇ ਇੱਕ ਐਪ ਹੈ, ਐਪ ਜਾ ਕੇ ਰਜਿਸਟਰ ਕਰਤਾ। ਉਹਦੇ ਬਾਅਦ ਜਿਹੜੇ ਨੰਬਰ ਉੱਥੋਂ ਆਏ ਕਿ ਇਹ ਬੰਦਾ ਤੁਹਾਨੂੰ ਅਟੈਂਡ ਕਰ ਰਿਹਾ, ਮੈਂ ਨੰਬਰ ਫੋਨ ਕੀਤਾ, ਉਹ ਕਹਿੰਦਾ ਨੰਬਰ ਹੀ ਨਹੀਂ ਹੈਗਾ ਡਿਪਾਰਟਮੈਂਟ ਦਾ। ਨਲਾਇਕੀ ਦੀ ਹੱਦ ਦੇਖੋ। ਮੈਂ ਤੁਹਾਡੇ ਜ਼ਰੀਏ ਇਸ ਜਨਤਾ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਜਿਹੜੀ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਗਲਤੀ ਕੀਤੀ ਹੈ ਇਸ ਬਦਲਾਅ ਦੀ ਸਰਕਾਰ ਨੂੰ ਲਿਆ ਕੇ, ਕੀ ਤੁਸੀਂ ਇਸ ਬਦਲਾਅ ਵਾਸਤੇ ਵੋਟ ਕੀਤਾ ਸੀਗਾ? ਰੱਬ ਦੇ ਵਾਸਤੇ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਇਸ ਪੰਜਾਬ ਵਾਸਤੇ, ਇਸ ਦੇਸ਼ ਵਾਸਤੇ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਹੈ ਇਸ ਸਰਕਾਰ ਨੂੰ ਚਲਦਾ ਕਰੋ। ਜਿੱਥੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੁੰਦੇ ਆ, ਬੀਜੇਪੀ ਨੂੰ ਵੋਟ ਪਾਓ। ਜਿੰਨੀਆਂ ਇੰਡੀਆ ਦੇ ਵਿੱਚ ਬੀਜੇਪੀ ਦੀਆਂ ਰੂਲਡ ਸਟੇਟਸ ਹੈ, ਜਿੱਥੇ ਬੀਜੇਪੀ ਦੇ ਰਾਜ ਹੈ, ਉੱਥੇ ਨਾਲ ਕੰਪੇਅਰ ਕਰਕੇ ਦੇਖੋ, ਜ਼ਮੀਨ ਅਸਮਾਨ ਦਾ ਫਰਕ ਹੈ ਸਾਡੀਆਂ ਸਰਕਾਰਾਂ ਦੇ ਵਿੱਚ। ਅੱਜ ਜੇ ਸਰਕਾਰ ਕੋਲ ਰਿਪੇਅਰ ਕਰਨ ਲਈ ਰੋਡ ਦੇ ਪੈਸੇ ਨਹੀਂ ਹੈਗੇ,
ਰੋਜ਼ ਸੌ ਕਰੋੜ ਰੁਪਇਆ ਲੋਨ ਲੈ ਰਹੀ ਹੈ ਸਰਕਾਰ, ਕਿੱਥੇ ਜਾ ਰਿਹਾ, ਕਿੱਥੇ ਖਰਚ ਰਹੀ ਹੈ? ਚੈੱਕ ਕਰ ਕਰ ਦੇਖੋ, ਦੋ ਢਾਈ ਸਾਲ ਸਰਕਾਰ ਪਚੱਤਰ ਅੱਸੀ ਹਜ਼ਾਰ ਕਰੋੜ ਦਾ ਲੋਨ ਲੈ ਚੁੱਕੀ ਹੈ, ਕਿੱਥੇ ਖਰਚ ਰਹੀ ਹੈ ਉਹ? ਜਿੰਨੇ ਫੰਡ ਵੀ ਲੱਗ ਰਹੇ ਹੈ ਸਾਡੇ, ਉਹ ਸਿਰਫ ਸੈਂਟਰਲ ਗਵਰਨਮੈਂਟ ਨੇ ਜੋ ਮੋਦੀ ਸਰਕਾਰ ਨੇ ਦਿੱਤੇ ਆ ਸਮਾਰਟ ਸਿਟੀ ਦੇ ਅੰਦਰ, ਉਹੀ ਪੈਸਾ ਖਰਚ ਹੋ ਰਿਹਾ ਹੈ। ਅਦਰਵਾਈਜ਼ ਇਹ ਸਰਕਾਰ ਸਵਾਏ ਪੈਸਿਆਂ ਦੇ ਕੁਝ ਨਹੀਂ ਕਰ ਰਹੀ। ਮੇਰੀ ਜਨਤਾ ਨੂੰ ਪੁਰਜ਼ੋਰ ਅਪੀਲ ਹੈ ਕਿ ਇਹ ਸਰਕਾਰ ਨੂੰ ਜਿੰਨੀ ਜਲਦੀ ਚਲਤਾ ਕਰੋ, ਉਨਾ ਹੀ ਪੰਜਾਬ ਵਾਸਤੇ ਬਿਹਤਰ ਹੈ। ਔਰ ਆਉਣ ਵਾਲੇ ਕਾਰਪੋਰੇਸ਼ਨ ਇਲੈਕਸ਼ਨਾਂ 'ਚ ਇਹ ਸਰਕਾਰ ਦਾ, ਇਸ ਪਾਰਟੀ ਦਾ ਇੱਕ ਨੁਮਾਇੰਦਾ ਵੀ ਜਿੱਤਣਾ ਨਹੀਂ ਚਾਹੀਦਾ, ਤਾਂ ਕਿ ਜੋ ਅੱਜ ਤੱਕ ਭੁਗਤਿਆ ਸਾਨੂੰ ਦੁਬਾਰਾ ਫੇਰ ਨਾ ਭੁਗਤਣਾ ਪਵੇ।
ਸਰ, ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਹੈ ਜੀ ਸੰਦੀਪ ਵਾਧਵਾ, ਮੈਂ ਭਾਰਤੀ ਜਨਤਾ ਪਾਰਟੀ ਭਾਰਤ ਨਗਰ ਮੰਡਲ ਦਾ ਪ੍ਰੈਜ਼ੀਡੈਂਟ ਹਾਂ। Thank you so.
ਬਹੁਤ ਬਹੁਤ ਸ਼ੁਕਰੀਆ ਸਰ। ਮੈਂ ਲੁਧਿਆਣੇ ਤੋਂ Ajoka Punjab ਪ੍ਰੈਸ ਰਿਪੋਰਟਰ ਵਿਨੋਦ ਨਾਲ ਪਾਰੁਲ।